ਮਹਿਲ ਕਲਾਂ ਦੇ ਅਧੀਨ ਪੈਂਦੇ ਪਿੰਡ ਨਾਰਾਇਣਗੜ੍ਹ ਸੋਹੀਆਂ ਵਿਖੇ ਪਤੀ ਦੇ ਵੱਲੋਂ ਨਵ ਵਿਆਹੀ ਪਤਨੀ ਨੂੰ ਜਾਨ ਲੈਣ ਦਾ ਇਹ ਸਨਸਨੀਖੇਜ਼ ਮਾਮਲਾ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਹੀ ਚਰਚਾ ਹੈ, ਇਹੀ ਗੱਲ ਹੈ ਕਿ ਆਖਿਰਕਾਰ ਇਸ ਧੀ ਨੂੰ ਉਹ ਵਿਆਹ ਕੇ ਹੀ ਕਿਉਂ ਲੈ ਕੇ ਗਏ ਸੀ। ਮਹਿਜ਼ ਵੀਹ ਦਿਨ ਦਾ ਉਹ ਸਮਾਂ, ਜਿਹੜੀ ਕਿ ਉੱਨੀ ਸਾਲ ਦੀ ਕੁੜੀ ਮਾਪਿਆਂ ਦੇ ਵੱਲੋਂ ਪਾਲ ਪੋਸ ਕੇ ਵੱਡੀ ਕੀਤੀ ਗਈ ਸੀ, ਉਸ ਨੂੰ ਪੜ੍ਹਾਇਆ ਲਿਖਾਇਆ ਗਿਆ, ਉਸ ਨੂੰ ਆਇਲਸ ਵੀ ਕਰਵਾਈ ਗਈ ਸੀ ਅਤੇ ਜਨਵਰੀ ਮਹੀਨੇ ਦੇ ਵਿੱਚ ਉਸਨੇ ਵਿਦੇਸ਼ ਦੇ ਵਿੱਚ ਚਲੇ ਜਾਣਾ ਸੀ। ਵੀਜ਼ਾ ਕੁੜੀ ਦੇ ਹੱਥ ਦੇ ਵਿੱਚ ਸੀ, ਪਰ ਇਹ ਸਾਰਾ ਕੁਝ ਉਸ ਦੇ ਨਾਲ ਵਿਆਹ ਤੋਂ ਬਾਅਦ ਹੋ ਗਿਆ। ਵਿਆਹ ਹੀ ਉਸ ਦੇ ਲਈ ਕਾਲ ਬਣ ਕੇ ਆਇਆ ਤੇ ਉਸ ਦੀ ਜਾਨ ਲੈ ਲਈ ਗਈ। ਪਤਾ ਲੱਗਿਆ ਕਿ ਹਰਮਨਪ੍ਰੀਤ ਸਿੰਘ ਨਾਮ ਦੇ ਮੁੰਡੇ ਦੇ ਨਾਲ ਜਸਪ੍ਰੀਤ ਕੌਰ ਦਾ ਵਿਆਹ ਹੋਇਆ ਸੀ ਅਤੇ ਉਸ ਦੇ ਪਤੀ ਨੇ ਹੀ ਕਮਰੇ ਦੇ ਵਿੱਚ ਪਈ ਆਪਣੀ ਇਸ ਪਤਨੀ ਦਾ, ਜਿਸ ਨੇ ਕਿ ਹੱਥਾਂ ਦੇ ਵਿੱਚ ਚੂੜਾ ਪਾਇਆ ਸੀ, ਮਹਿੰਦੀ ਲਾਈ ਹੋਈ ਸੀ ਅਤੇ ਲਾਲ ਸੂਹਾ ਜੋੜਾ ਪਾ ਕੇ ਉਸ ਦੇ ਘਰ ਦੇ ਵਿੱਚ ਹਜੇ ਆਈ ਹੀ ਸੀ, ਸਾਰੇ ਸ਼ਗਨ ਵੀ ਹਲੇ ਨਹੀਂ ਮਨਾਏ ਹੋਣੇ ਨੇ ਦੋਸਤਾਂ ਰਿਸ਼ਤੇਦਾਰਾਂ ਨੇ ਕਿ ਉਸ ਤੋਂ ਪਹਿਲਾਂ ਹੀ ਪਤੀ ਨੇ ਆਪਣੀ ਪਤਨੀ ਦੀ ਜਾਨ ਲੈ ਲਈ। ਮਹਿਜ਼ ਵੀਹ ਦਿਨ ਦਾ ਉਹ ਸਮਾਂ ਜਦੋਂ ਇਹ ਸਭ ਕੁਝ ਖਰਾਬ ਹੁੰਦਾ ਗਿਆ। ਇਸ ਦੇ ਪਿੱਛੇ ਦਾ ਕਾਰਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਪਰਿਵਾਰਕ ਮੈਂਬਰ ਹੋਰ ਵੀ ਬਹੁਤ ਕੁਝ ਆਖ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕਾ ਜਸਪ੍ਰੀਤ ਕੌਰ ਦੇ ਭਰਾ ਅੰਮ੍ਰਿਤਪਾਲ ਸਿੰਘ ਵਾਸੀ ਲੱਖਾ, ਥਾਣਾ ਹਠੂਰ, ਜ਼ਿਲ੍ਹਾ ਲੁਧਿਆਣਾ ਨੇ ਦੱਸਿਆ ਕਿ ਉਸ ਦੀ ਭੈਣ ਦਾ ਵਿਆਹ ਪੱਚੀ ਅਗਸਤ ਨੂੰ ਹਰਮਨਪ੍ਰੀਤ ਸਿੰਘ ਵਾਸੀ ਨਾਰਾਇਣਗੜ੍ਹ ਸੋਹੀਆ ਦੇ ਨਾਲ ਹੋਇਆ ਸੀ। ਉਹਨਾਂ ਇਹ ਦੱਸਿਆ ਕਿ ਉਸ ਦੀ ਭੈਣ ਜਸਪ੍ਰੀਤ ਕੌਰ ਨੇ ਆਇਲਸ ਕੀਤੀ ਹੋਈ ਸੀ, ਕੈਨੇਡਾ ਦਾ ਵੀਜ਼ਾ ਵੀ ਆ ਚੁੱਕਿਆ ਸੀ, ਕੁਝ ਦਿਨਾਂ ਬਾਅਦ ਉਸਨੇ ਵਿਦੇਸ਼ ਚਲੇ ਜਾਣਾ ਸੀ। ਮ੍ਰਿਤਕ ਦੇ ਭਰਾ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ ਕਿ ਸਾਢੇ ਤਿੰਨ ਵਜੇ ਉਹਨਾਂ ਨੂੰ ਰਾਤ ਨੂੰ ਫੋਨ ਆਉਂਦਾ ਹੈ ਕਿ ਉਸ ਦੀ ਭੈਣ ਦੀ ਜਾਨ ਚਲੀ ਗਈ। ਇਹ ਸੁਣ ਕੇ ਉਹਨਾਂ ਨੂੰ ਯਕੀਨ ਤਾਂ ਨਹੀਂ ਹੋਇਆ, ਪਰ ਨਾਲ ਹੀ ਗੁੱਸਾ ਜ਼ਰੂਰ ਆਇਆ ਸਹੁਰੇ ਘਰ ਦੇ ਉੱਪਰ ਕਿ ਆਖਿਰਕਾਰ ਇਹ ਉੱਥੇ ਹੋਇਆ ਕੀ ਹੈ ਉਸ ਦੇ ਨਾਲ ਕਿ ਮਿੰਟਾਂ ਦੇ ਵਿੱਚ ਉਹਨਾਂ ਦੀ ਭੈਣ ਨਹੀਂ ਬਚੀ। ਪਿੰਡ ਦੇ ਮੋਤਬਰ ਬੰਦਿਆਂ ਨੂੰ ਲੈ ਕੇ ਇਹ ਸਾਰਾ ਪਰਿਵਾਰ ਭੈਣ ਦੇ ਸਹੁਰੇ ਘਰ ਪਹੁੰਚ ਗਿਆ। ਭੈਣ ਨੂੰ ਮ੍ਰਿਤਕ ਹਾਲਤ ਦੇ ਵਿੱਚ ਦੇਖ ਕੇ ਘਟਨਾ ਸਥਾਨ ਤੋਂ ਹੀ ਪਤਾ ਲੱਗ ਗਿਆ ਸੀ ਕਿ ਉਸ ਨੂੰ ਬੇਰਹਿਮੀ ਦੇ ਨਾਲ ਬੁਰੀ ਤਰ੍ਹਾਂ ਖਤਮ ਕੀਤਾ ਗਿਆ। ਇਸ ਸੰਬੰਧੀ ਪੁਲਿਸ ਦੇ ਵੱਲੋਂ ਕੀਤੀ ਕਾਰਵਾਈ ਬਾਰੇ ਦੱਸਦੇ ਹੋਏ ਥਾਣਾ ਟੱਲੇਵਾਲ ਦੇ ਐਸਐਚਓ ਨਿਰਮਲਜੀਤ ਸਿੰਘ ਨੇ ਕਿਹਾ ਕਿ ਮ੍ਰਿਤਕ ਜਸਪ੍ਰੀਤ ਕੌਰ ਦੇ ਪਿਤਾ ਅਜਮੇਰ ਸਿੰਘ ਵਾਸੀ ਪਿੰਡ ਲੱਖਾ, ਥਾਣਾ ਹਡੂਰ, ਜ਼ਿਲ੍ਹਾ ਲੁਧਿਆਣਾ ਦੇ ਬਿਆਨਾਂ ਤੇ ਹੀ ਉਸ ਦੇ ਪਤੀ, ਸੱਸ, ਸਹੁਰਾ ਅਤੇ ਤਾਏ ਦੀ ਕੁੜੀ ਦੇ ਖਿਲਾਫ ਇਹ ਮਾਮਲਾ ਦਰਜ ਹੋ ਚੁੱਕਿਆ ਹੈ। ਜਦੋਂ ਕਿ ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਹਾਲਾਂਕਿ ਇਹ ਸ਼ਬਦ ਵਰਤਣੇ ਤਾਂ ਨਹੀਂ ਚਾਹੀਦੇ, ਪਰ ਕੀ ਤੁਸੀਂ ਇਸ ਨੂੰ ਸੱਸ ਦਾ ਡਰਾਮਾ ਨਹੀਂ ਕਹੋਗੇ? ਨਾਲ ਦੇ ਕਮਰੇ ਦੇ ਵਿੱਚ ਕਿਸੇ ਦੀ ਜਾਨ ਲੈ ਲਈ ਗਈ, ਉਸ ਦਾ ਪੁੱਤਰ ਤੇ ਨੂੰਹ ਕਮਰੇ ਦੇ ਵਿੱਚ ਨੇ ਅਤੇ ਬੇਰਹਿਮੀ ਦੇ ਨਾਲ ਮੁੰਡੇ ਦੇ ਵੱਲੋਂ ਆਪਣੀ ਪਤਨੀ ਨੂੰ ਖਤਮ ਕਰਕੇ ਉਹ ਘਰ ਤੋਂ ਭੱਜ ਗਿਆ ਅਤੇ ਉਸ ਮੁੰਡੇ ਦੀ ਮਾਂ ਆਖਦੀ ਹੈ ਕਿ ਸਾਨੂੰ ਕੁਝ ਪਤਾ ਹੀ ਨਹੀਂ ਚੱਲਿਆ।
ਪਤਾ ਉਹਨਾਂ ਨੂੰ ਉਸ ਸਮੇਂ ਲੱਗਦਾ, ਉਹ ਕਹਿੰਦੇ ਨੇ ਕਿ ਜਦੋਂ ਮੁੰਡਾ ਸਾਡਾ ਮੋਟਰਸਾਈਕਲ ਲੈ ਕੇ ਘਰ ਤੋਂ ਨਿਕਲ ਗਿਆ, ਫਿਰ ਅਸੀਂ ਕਮਰੇ ਦੇ ਵਿੱਚ ਬਹੂ ਨੂੰ ਪੁੱਛਣ ਗਏ ਸੀ ਕਿ ਹੋਇਆ ਕੀ ਹੈ, ਪਰ ਨਹੀਂ ਪਤਾ ਸੀ ਕਿ ਉਹ ਦੁਨੀਆ ਦੇ ਵਿੱਚ ਹੀ ਨਹੀਂ। ਇਸ ਸਾਰੀ ਘਟਨਾ ਤੋਂ ਬਾਅਦ ਇਸ ਮੁੰਡੇ ਦੀ ਭੈਣ ਦੇ ਵੱਲੋਂ ਜੋ ਸਫਾਈ ਦਿੱਤੀ ਜਾ ਰਹੀ ਹੈ ਕਿ ਅਸੀਂ ਮੁੰਡੇ ਨੂੰ ਖੁਦ ਹਿਰਾਸਤ ਦੇ ਵਿੱਚ ਕਰਵਾਇਆ, ਸਾਨੂੰ ਕੁਝ ਵੀ ਨਾ ਕੀਤਾ ਜਾਵੇ। ਇਹ ਸਾਰੀਆਂ ਗੱਲਾਂ ਸੁਣ ਕੇ ਤੁਹਾਨੂੰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਲੱਗ ਰਹੀ ਹੈ ਤੇ ਇਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਲੋਕ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਕਮੈਂਟ ਕਰ ਰਹੇ ਨੇ ਕਿ ਇੰਨੀ ਬੇਰਹਿਮੀ ਦੇ ਨਾਲ ਖਤਮ ਕੀਤਾ ਗਿਆ ਇੰਨੀ ਸੋਹਣੀ ਕੁੜੀ ਨੂੰ, ਇੰਨੀ ਚੰਗੀ ਅਤੇ ਪੜ੍ਹੀ ਲਿਖੀ ਹੁਸ਼ਿਆਰ ਕੁੜੀ, ਜਿਸ ਨੇ ਕਿ ਆਇਲਸ ਵੀ ਕਰ ਲਈ ਅਤੇ ਵੀਜ਼ਾ ਵੀ ਹਾਸਿਲ ਕਰ ਲਿਆ ਸੀ, ਵਿਦੇਸ਼ ਜਾਣ ਦੀ ਤਿਆਰੀ ਸੀ, ਪਰ ਇਹ ਸਭ ਕੁਝ ਇਸ ਮਾੜੇ ਪਰਿਵਾਰ ਨੇ ਬਰਬਾਦ ਕਰਤਾ ਜਿੱਥੇ ਕਿ ਉਹ ਵਿਆਹ ਕੇ ਆਈ ਸੀ।
ਘਟਨਾ ਇਹ ਢਾਈ ਕੁ ਵਜੇ ਕਹਿੰਦੇ ਆ ਵਾਪਰੀ ਆ ਇਹ। ਤੇ ਚਲੋ ਉਹਨਾਂ ਨੇ ਮ- ਅੰਦਰ ਪਿਆ ਸੀਗਾ ਘਰ ਦੋਹੇ, ਕੀ ਕਹਿੰਦੇ ਆ, ਕੁੜੀ ਵੀ ਸੀਗੀ, ਮੁੰਡਾ ਵੀ ਉੱਥੇ ਹੀ। ਤੇ ਉਦੋਂ ਬਾਅਦ ਘਰ ਵਾਲੇ ਦੂਜੇ ਪਰਿਵਾਰ ਪਾਸੇ ਪਏ ਸੀਗੇ ਦੂਜੇ ਕਮਰੇ 'ਚ। ਉਹਨਾਂ ਨੇ ਜਦੋਂ ਮੋਟਰਸਾਈਕਲ ਸਟਾਰਟ ਕਰਿਆ ਢਾਈ ਕੁ ਵਜੇ, ਉਦੋਂ ਬਾਅਦ ਉਹ- ਉਹਨਾਂ ਨੂੰ ਘਰਦਿਆਂ ਨੂੰ ਫੇਰ ਪਤਾ ਲੱਗਿਆ, ਉਹ ਭੱਜ ਗਿਆ। ਉਦੋਂ ਬਾਅਦ ਮੈਨੂੰ ਕੀ ਕਹਿੰਦੇ ਆ, ਨਾਲ ਹੀ ਸਾਡਾ ਘਰ ਆ ਨੇੜੇ ਹੀ, ਤੇ ਉੱਥੇ ਮੈਨੂੰ ਬੁਲਾਇਆ। ਬੁਲਾ ਕੇ ਜਦੋਂ ਦੇਖਿਆ ਕੀ ਕਹਿੰਦੇ, ਉਦੋਂ ਬਾਅਦ ਜਦ ਹੀ ਮੈਂ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਤੇ ਅਹ, ਆਪਣਾ ਐਸਐਚਓ ਨੂੰ ਐਸਐਚਓ ਨੂੰ ਨੰਬਰ ਦੇ ਕੇ ਉਹਨਾਂ ਨੇ ਕੀ ਕਹਿੰਦੇ ਆ ਜਦੋਂ ਪਾ ਕੇ ਉਹ ਉਹ ਕਰ ਲਿਆ, ਉਹਨਾਂ ਨੇ ਟਰੇਸ ਕਰ ਲਿਆ, ਫੜ ਲਿਆ ਜੀ। ਕੁੜੀ ਕੀ ਕਹਿੰਦੇ ਆ ਪੱਚੀ ਕੁ ਦਿਨ ਹੋ ਗਏ ਸੀਗੇ ਵਿਆਹ ਹੋਏ ਨੂੰ, ਪੱਚੀ ਮਗਰਲੇ ਅੱਠ ਤਰੀਕ ਦਾ, ਚੌਵੀ ਤਰੀਕ ਦਾ ਵਿਆਹ ਸੀਗਾ। ਤੇ ਉਦੋਂ ਬਾਅਦ ਕੋਈ ਊਂ ਤਾਂ ਨਹੀਂ ਸੀਗਾ ਕੋਈ ਰੌਲਾ ਗਾਲਾ, ਤੇ ਬਸ ਆਹੀ ਆਹ ਰਾਤ ਦਾ ਨਹੀਂ ਕੋਈ ਕੀ ਗੱਲਬਾਤ ਹੋਈ ਆ ਕੀ ਨਹੀਂ। ਕੁੜੀ ਦਾ ਆਈਲੈਟਸ ਕਰਿਆ ਸੀਗਾ ਇਹਨਾਂ ਨੇ, ਮੁੰਡੇ ਵਾਲਿਆਂ ਨੇ ਪੈਸੇ ਭਰੇ ਹੋਏ ਸੀ ਸਾਰਾ ਕੁਛ। ਅਹ ਕੁੜੀ ਦਾ ਵੀਜ਼ਾ ਆਇਆ ਵਾ ਸੀਗਾ, ਬਾਹਰ ਨੂੰ ਜਾਣਾ ਸੀਗਾ, ਜਰਮਨੀ ਕੀ ਕਹਿੰਦੇ ਆ ਟੇਕ ਸੀਗਾ। ਇਹ ਮੁੰਡੇ ਬਣੀਓ।
ਅ, ਸਾਡੇ ਸਵੇਰ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਅ, ਮ੍ਰਿਤਕ ਲੜਕੀ ਦੇ ਪਿਤਾ ਅਜਮੇਰ ਸਿੰਘ ਨੇ ਆਪਣਾ ਬਿਆਨ ਮੇਰੇ ਕੋਲ ਤਹਿਰੀਰ ਕਰਵਾਇਆ ਕਿ ਐਂ ਕਰਕੇ ਅ, ਮੇਰੀ ਕੁੜੀ ਨੂੰ ਉਹਦੇ ਸਹੁਰਿਆਂ ਨੇ ਮਾਰ ਦਿੱਤਾ। ਅਸੀਂ ਮੌਕੇ ਤੇ ਜਾ ਕੇ ਉਹਨੂੰ ਨਾਲ ਲੈ ਕੇ ਜਦੋਂ ਮੌਕੇ ਤੇ ਗਏ, ਉੱਥੇ ਜਾ ਕੇ ਪੂਰੇ ਅ, ਕਾਇਦੇ ਕਾਨੂੰਨ ਨਾਲ ਸਾਰਾ ਉੱਥੋਂ ਐਵੀਡੈਂਸ ਕਲੈਕਟ ਕਰਕੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਸੀ ਤੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਸੀ। ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਅ, ਬਾਕੀ ਅਗਲੀ ਗੱਲ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਵਾਂਗੇ ਤੇ ਇਹਦੇ ਤੇ ਮੁਕੱਦਮਾ ਨੰਬਰ ਤਰਤਾਲੀ ਅ, ਮਿਤੀ ਅੱਜ ਦੀ ਦੋ ਹਜ਼ਾਰ ਚੌਵੀ ਅ, ਅਧੀਨ ਧਾਰਾ ਇੱਕ ਸੌ ਤਿੰਨ ਦਰਜ ਰਜਿਸਟਰ ਹੋਇਆ।
ਨਹੀਂ, ਇਹੋ ਜਿਹੀ ਗੱਲਬਾਤ ਨਹੀਂ ਸੀ। ਸਾਰੇ ਪਿੰਡ ਨੂੰ ਪੁੱਛ ਕੇ ਦੇਖ ਲਓ, ਬਹੁਤ ਹੀ ਨਰਮ ਮੁੰਡਾ ਸੀ, ਨਾ ਨਸ਼ੇ ਪੱਤੇ ਨੂੰ ਮੂੰਹ ਲਾਉਂਦਾ ਸੀ। ਚੰਗੇ ਭਲੇ ਰੋਟੀ ਖਾ ਕੇ ਪਏ ਨੇਗੇ, ਸ- ਵਧੀਆ ਖਾਸ ਪਰਿਵਾਰ ਸੀਗਾ। ਸਾਨੂੰ ਨਹੀਂ ਪਤਾ ਤੜਕੇ ਨੂੰ ਕੀ ਭਾਣਾ ਬੀਤਿਆ ਸਾਡੇ ਨਾਲ। ਅਸੀਂ ਤਾਂ ਜਦੋਂ ਮੁੰਡਾ ਭੱਜਿਆ ਉਦੋਂ ਬਸ ਸਿਰਫ ਮੁੰਡਾ ਹੀ ਭੱਜਦਾ ਦੇਖਿਆ, ਬਾਅਦ ਚ ਉਹਦੀ ਬਹੂ ਦੇਖੀ ਜਦੋਂ ਬਹੂ ਮੁੱਕੀ ਪਈ ਸੀਗੀ। ਹਾਂ, ਸਾਨੂੰ ਇੰਨਾ ਹੀ ਪਤਾ ਵੀਰੇ, ਹੋਰ ਕੁਛ ਨਹੀਂ ਪਤਾ।
ਬਸ ਵੀਰੇ, ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਰਾਤ ਦੀ ਗੱਲ ਆ, ਵਧੀਆ ਠੀਕ ਠਾਕ ਆਪਦਾ ਸਾਰੀ ਫੈਮਿਲੀ ਨੇ ਰੋਟੀ ਪਾਣੀ ਖਾਧਾ ਵਾ। ਰੋਟੀ ਪਾਣੀ ਖਾ ਕੇ ਉਹ ਆਪਦੇ ਕਮਰੇ 'ਚ ਗਏ ਆਗੇ। ਸਾਨੂੰ ਨਹੀਂ ਪਤਾ ਵੀ ਉਹਨਾਂ 'ਚ ਕੋਈ ਗੱਲ ਹੋਈ ਹੈ ਜਾਂ ਉਹਨਾਂ 'ਚ ਕੀ ਹੋਇਆ ਕੀ ਨਾ ਹੋਇਆ। ਸਾਰਾ ਵਧੀਆ ਖੁਸ਼ ਮਿਜਾਜ ਪਰਿਵਾਰ ਸੀਗਾ। ਇਹਨਾਂ ਨੇ ਜਦੋਂ ਤਕਰੀਬਨ ਢਾਈ ਕੁ ਵਜੇ ਦਾ ਟਾਈਮ ਆ, ਉਹ ਮੁੰਡਾ ਸਾਡਾ ਮੋਟਰਸਾਈਕਲ ਲੈ ਕੇ ਘਰੋਂ ਬਾਹਰ ਗਿਆ ਤਾਂ ਮੰਮੀ ਨੇ ਜਾ ਕੇ ਦੇਖਿਆ ਕਿ ਮੁੰਡਾ ਚਲਿਆ ਗਿਆ। ਤਾਂ ਜਾ ਕੇ ਕਮਰੇ 'ਚ ਅਸੀਂ ਜਦੋਂ ਬਹੂ ਹਿਲਾਈ ਇਹਨਾਂ ਨੇ, ਤਾਂ ਬਹੂ ਹੈ ਨਹੀਂ ਸੀਗੀ, ਜਸਪ੍ਰੀਤ ਕੌਰ ਹੈ ਨਹੀਂ ਸੀਗੀ। ਉਹਦੇ ਗਲ 'ਤੇ ਕੁਛ ਵਾਰ ਕਰਿਆ ਹੋਇਆ ਸੀਗਾ, ਸਾਡੇ ਮੁੰਡੇ ਨੇ ਹੀ ਕਰਿਆ ਸੀਗਾ ਜਾਂ ਜਾਂ ਸਾਨੂੰ ਉਹਨਾਂ 'ਚ ਕੋਈ ਗੱਲ ਹੋਈ ਉਹ ਵੀ ਨਹੀਂ ਪਤਾ। ਪਰ ਇੰਨਾ ਕੁ ਬਸ ਅਸੀਂ ਕਹਿਣਾ ਚਾਹੁੰਦੇ ਹਾਂ, ਨਾ ਤਾਂ ਸਾਡੇ ਮਾਂ ਪਿਓ ਦਾ ਕਿਸੇ ਦਾ ਰੋਲ ਆ, ਨਾ ਕਿਸੇ ਭੈਣ ਭਾਈ ਦਾ ਰੋਲ ਆ। ਉਹਨਾਂ ਦੋਨਾਂ 'ਚ ਕੀ ਹੋਇਆ ਉਹ ਉਹੀ ਜਾਣਨ ਜਾਂ ਸਾਡਾ ਮੁੰਡਾ ਦੱਸ ਸਕਦਾ, ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜੋ ਦੋਸ਼ੀ ਸੀ ਉਹ ਆਪ ਫੋਨ ਕਰਕੇ ਫੜਾਇਆ ਗਾ। ਅਸੀਂ ਬਸ ਇਹੀ ਮੰਗ ਕਰਦੇ ਹਾਂ, ਜੋ ਦੋਸ਼ੀ ਆ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਸਾਡੇ ਕਿਸੇ ਪਰਿਵਾਰ ਨੂੰ ਕੋਈ ਗਲਤੀ ਨਹੀਂ ਹੈਗੀ, ਕਿਸੇ ਨੂੰ ਨਜਾਇਜ਼ ਨਾ ਫਸਾਇਆ ਜਾਵੇ, ਦੋਸ਼ੀ ਨੂੰ ਜੋ ਸਜ਼ਾ ਬਣਦੀ ਹੈ ਦਿੱਤੀ ਜਾਵੇ।
ਮੇਰਾ ਨਾਮ ਬਈ ਅੰਮ੍ਰਿਤਪਾਲ ਸਿੰਘ ਆ, ਪਿੰਡ ਲੱਖਾ ਵਾ। ਤੇ ਪੱਚੀ ਅਗਸਤ ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਤੇ ਪੱਚੀ ਅਗਸਤ ਦੇ ਵਿਆਹ ਤੋਂ ਬਾਅਦ ਜਾਣੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸੁਬਾਹ ਸਾਢੇ ਤਿੰਨ ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ। ਤੇ ਜੋ ਕਿ ਅਮ, ਇਹਨਾਂ ਨੇ ਜਿਵੇਂ ਦੱਸਿਆ ਸਾਨੂੰ, ਅਸੀਂ ਜਿਵੇਂ ਪੁੱਜੇ ਉੱਥੇ ਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ। ਤੇ ਉਹਨਾਂ ਦੇ ਗਰਦਨ ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਪੇਚਕਸ ਨਾਲ, ਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਆ। ਤੇ ਵਿਆਹ ਤੋਂ ਬਾਅਦ ਮੁੰਡਾ ਕੁਝ ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਸੀਗਾ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਿਆ, ਪਰ ਉਸਨੇ ਇਹ ਘਟਨਾ ਨੂੰ ਆਖਰ ਨੂੰ ਅੰਜਾਮ ਦਿੱਤਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਸੁਣਵਾਈ ਘੱਟ ਹੋ ਰਹੀ ਹੈ ਜੀ, ਸੁਣਵਾਈ ਕੀਤੀ ਜਾਵੇ, ਚੰਗੀ ਤਰੀਕੇ ਨਾਲ ਇਨਸਾਫ ਦਿੱਤਾ ਜਾਵੇ।
ਇਹ ਬਾਹਰ ਵੀ ਜਾਣਾ ਸੀ ਇਹਨੇ?
ਬਾਹਰ ਦਾ ਆਉਣਾ ਜੀ ਲਾਇਆ ਹੋਇਆ ਸੀਗਾ, ਪਰ ਜੇ ਬਣ ਜਾਂਦਾ ਤਾਂ ਜੀ।
ਠੀਕ ਹੈ। ਕਿਹੜਾ ਪਿੰਡ ਮਤਲਬ ਆਈ ਹੋਈ ਸੀ?
ਅਹ ਨਰਾਇਣਗੜ੍ਹ ਸੋਹੀਆਂ ਵਿਆਹੀ ਹੋਈ ਸੀਗੀ ਜੀ। ਬਰਨਾਲਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਇਨਸਾਫ ਮਿਲੇ ਜੀ ਪੂਰੇ ਤਰੀਕੇ ਨਾਲ।
ਅੱਛਾ, ਪੁਲਿਸ ਤੁਹਾਡਾ ਸਾਥ ਨਹੀਂ ਦੇ ਰਹੀ?
ਹੁਣ ਕੁਝ ਘੱਟ ਸਾਥ ਦੇ ਰਹੀ ਹੈ, ਪਰ ਸੁਣਵਾਈ ਘੱਟ ਹੋ ਰਹੀ ਹੈ ਸਾਡੀ।
ਤੇ ਪ- ਪਿੰਡ ਵਾਸੀ ਤੁਹਾਡਾ ਸਾਥ ਦੇਣ ਦੇ ਰਹੇ ਆ ਜਾਂ ਨਾ?
ਹਾਂਜੀ, ਪੰਚਾਇਤ ਸਾਡਾ ਸਾਰ- ਸਾਰੀ ਸਮੂਹ ਪੰਚਾਇਤ ਸਾਡਾ ਸਾਥ ਦੇ ਰਹੀ ਹੈ ਜੀ, ਨਗਰ ਸਾਰਾ ਸ- ਸਾਥ ਦੇ ਰਿਹਾ ਜੀ, ਪਰ ਸਾਡੀ ਸੁਣਵਾਈ ਘੱਟ ਹੋ ਰਹੀ ਹੈ।
ਕੀ ਨਾਮ ਆ ਤੇ ਕੀ ਘਟਨਾ ਵਾਪਰੀ ਤੇ ਕਿਹੜੇ ਪਿੰਡ ਦੀ ਹੈ ਜੀ ਇਹ?
ਮੈਂ ਕਰਮਜੀਤ ਸਿੰਘ, ਸਰਪੰਚ ਸਾਬਕਾ ਜੰਗੀਆਂ ਤੋਂ। ਸਾਡੇ ਪਿੰਡੋਂ ਰਿਸ਼ਤੇਦਾਰੀ ਆ, ਲੱਖੇ ਦੀ ਗੁ- ਲੱਖੇ ਪਿੰਡ ਦੀ ਕੁੜੀ ਆ।
ਜਿਹੜਾ ਕੁੜੀ ਦਾ ਪਰਿਵਾਰ ਆ, ਬਹੁਤ ਨਰਮ ਹੈ। ਕੁੜੀ ਦੇ ਮੈਰਿਜ ਹੋਈ ਨੂੰ ਹਜੇ ਤਕਰੀਬਨ ਵੀਹ ਕੁ ਦਿਨ ਹੀ ਹੋਏ ਆ ਤੇ ਇਹਨਾਂ ਨੇ ਰਾਤ ਸਹੁਰੇ ਵਾਲਿਆਂ ਨੇ, ਸੋਈ ਵਾਲਿਆਂ ਨੇ ਕੁੜੀ ਨੂੰ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਆ ਵੀ ਕਾਰਵਾਈ ਵੀ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਆ, ਗਾਹਾਂ ਨੂੰ ਨਹੀਂ ਇਹ ਘਟਨਾ ਵਾਪਰਨੀ ਚਾਹੀਦੀ।
ਕਿਹੜੇ ਪਿੰਡ ਵਿਆਹੀ ਸੀ ਇਹ?
ਨਾਰਾਇਣਗੜ੍ਹ ਸੋਹੀਆਂ,
ਕੀ
ਟੱਲਿਆ ਥਾਣਾ।
ਪਹਿਲਾਂ ਵੀ ਕੋਈ ਮਸਲਾ ਸੀ ਕੋਈ ਦਾਜ ਦਹੇਜ ਨੂੰ ਲੈ ਕੇ ਜੀ?
ਕੋਈ ਦਾਜ?
ਪਹਿਲਾਂ ਮੰਗਦੇ ਸੀ, ਕਹਿੰਦੇ ਕਿਤੇ ਕੁਛ ਮੰਗ ਲੈਂਦੇ ਸੀ। ਵਿਆਹ ਤੋਂ ਪਹਿਲਾਂ ਵੀ ਉਹਨਾਂ ਨੇ ਚੰਦੀ ਕੁਛ ਜ਼ਮੀਨ ਵਗੈਰਾ ਲਿਖਾਈ ਵੀ ਹੈ ਤੇ ਹੁਣ ਵੀ ਪੈਸਿਆਂ ਦੀ ਮੰਗ ਕਰਦੇ ਸੀ। ਉਹਦਾ ਵੀਜ਼ਾ ਕੁੜੀ ਦਾ ਆਇਆ ਬਸ।
ਕਿੰਨੇ ਅ, ਭੈਣ ਭਰਾ ਸੀ ਜੀ ਇਹ ਲੜਕੇ ਦੇ?
ਇਹ ਦੋ ਭੈਣ ਭਰਾ।
ਕੀ ਲੱਗਦਾ ਜੀ, ਇਹ ਕਤਲ ਆ ਜੀ?
ਕਤਲ ਹੈ, ਬਿਲਕੁਲ ਕਤਲ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਹਾਂ, ਕਹਿੰਦੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਇੱਕ ਅ, ਕਤਲ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਕਹਿਣਾ ਚਾਹੁੰਦੇ ਸਰ?
ਸਾਡੇ ਕੋਲ ਥਾਣੇ ਤੱਲੇਵਾਲ ਦਾ ਪਿੰਡ ਪੈਂਦਾ ਹੈਗਾ ਨਰਾਇਣਗੜ੍ਹ ਸਿੰਘ, ਅੱਜ ਫੋਨ ਤੇ ਇਤਲਾਹ ਮਸੂਸ ਸੀ, ਉੱਥੇ ਇੱਕ ਵਿਅਕਤੀ ਨੇ ਆਪਣੀ ਘਰ ਵਾਲੀ ਸੱਟਾਂ ਮਾਰ ਕੇ ਮਾਰ ਦਿੱਤਾ। ਉਹਦੇ 'ਚ ਅਸੀਂ ਐਸਐਚਓ ਨਾਲ ਲੈ ਕੇ ਮੌਕੇ ਤੇ ਪਹੁੰਚੇ ਸੀ। ਉਹਦੇ 'ਚ ਲੜਕੀ ਦਾ ਪਰਿਵਾਰ ਵੀ ਮੌਕੇ ਤੇ ਆ ਗਿਆ ਸੀ। ਲੜਕੀ ਦੇ ਪਰਿਵਾਰ ਵੱਲੋਂ ਜੋ ਸਾਨੂੰ ਉਹਨਾਂ ਬਿਆਨ ਲਿਖਾਇਆ, ਉਸ ਬਿਆਨ ਦੇ ਆਧਾਰ ਤੇ ਅਸੀਂ ਥਾਣੇ ਤੱਲੇਵਾਲ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ। ਜੋ ਤੇ ਮੁੱਢਲੇ ਤੌਰ ਤੇ ਜੋ ਅਸੀਂ ਸਰਸਰੀ ਮੁਲਾਹਜ਼ਾ ਚੈੱਕ ਕੀਤਾ, ਉਹਦੇ 'ਚ ਇੱਕ ਲੇਡੀ ਹੈਗੀ, ਕਰੀਬ ਉਹਦੀ ਉਮਰ ਉੱਨੀ ਸਾਲ ਹੈਗਾ, ਹੁਣ ਹੀ ਕਰੀਬ ਇੱਕ ਮਹੀਨਾ ਕੁ ਹੋ ਗਿਆ, ਉੱਥੇ ਮਤਲਬ ਨਰਾਇਣਗੜ੍ਹ ਸੂਈ ਉਹਦਾ ਵਿਆਹ ਹੋਇਆ ਸੀ। ਉਹਦੇ ਵਿੱਚ ਜੋ ਮੁਲਾਜ਼ੇ ਤੋਂ ਉਹ ਸੱਟਾਂ ਹੈਗੀਆਂ, ਸੱਟਾਂ ਦੇ ਮਤਲਬ ਵੀ ਉਹਨੇ ਉਹਦੇ ਘਰਵਾਲੇ ਨੇ ਸੱਟਾਂ ਮਾਰ ਕੇ ਉਹਦਾ ਕਤਲ ਕੀਤਾ ਗਾ।
ਸਰ, ਕਾਹਦੇ ਨਾਲ ਕਤਲ ਕੀਤਾ ਸਰ? ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਹੈ ਸਰ?
ਉਹਦੇ 'ਚ ਜਦੋਂ ਹੁਣ ਨਵਾਂ ਲਾਅ ਹੈਗਾ ਬੀਐਨਐਸ, ਉਹਦੇ 'ਚ ਇੱਕ ਸੌ ਤਿੰਨ, ਤਿੰਨ ਬਲੀਕ ਪੰਜ, ਇਕਾਹਠ ਬਲੀਕ ਦੋ ਬੀਐਨਐਸ ਦੇ ਤਹਿਤ, ਜੋ ਪੁਰਾਣਾ ਮਤਲਬ ਵੀ ਲਾ ਤਿੰਨ ਸੌ ਦੋ ਜੋ, ਪਰ ਹੁਣ ਨਵੇਂ ਲਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਸਰ, ਕਿੰਨੇ ਜਣੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸਰ?
ਇਹਦੇ ਵਿੱਚ ਜੋ ਉਹਨਾਂ ਬਿਆਨ ਲਿਖਾਇਆ, ਮੁ- ਮੁੱਢਲੇ ਤੌਰ ਤੇ ਹਾਲ ਦੀ ਘੜੀ ਉਹਨਾਂ ਵੀ ਚਾਰ ਵਿਅਕਤੀਆਂ ਦੇ ਨਾਮ, ਅਹ, ਲੜ- ਉਹਦੇ ਲੜਕੀ ਦਾ ਜਿਹੜਾ ਘਰ ਵਾਲਾ ਸੀ, ਉਹਦੇ ਮਦਰ ਤੇ ਫਾਦਰ ਤੇ ਇੱਕ ਉਹਦੀ ਤਾਏ ਦੀ ਲੜਕੀ, ਚਾਰ ਵਿਅਕਤੀਆਂ ਦੇ ਨਾਮ ਲਿਖਾਇਆ।
ਤੇ ਕੀ ਘਟਨਾ ਵਾਪਰੀ ਹੈ?